ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਉਹ ਕੈਨੇਡਾ ਚੋਣਾਂ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅ, ਕੈਨੇਡਾ ਦੇ ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਵਾਲੀ ਲਿਬਰਲ ਪਾਰਟੀ ਸੱਤਾ ਵਿੱਚ ਬਣੀ ਰਹੇਗੀ। ਸਥਾਨਕ ਮੀਡੀਆ ਦੇ ਹੁਣ ਤੱਕ ਦੇ ਪ੍ਰਾਪਤ ਸੀਟਾਂ ਦੇ ਰੁਝਾਨ ਵਿੱਚ ਪਾਰਟੀ ਦੀ ਜਿੱਤ ਯਕੀਨੀ ਅ, ਜਾਪਦੀ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਸੌ ਤਰਤਾਲੀ ਸੀਟਾਂ ਤੇ ਲਿਬਰਲ ਪਾਰਟੀ ਨੂੰ ਅ, ਫੈਸਲਾਕੁਨ ਲੀਡ ਮਿਲ ਗਈ ਹੈ। ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਯਾਨੀ ਕਿ ਸੀ ਬੀ ਸੀ ਦੇ ਅਨੁਮਾਨ ਦੇ ਮੁਤਾਬਿਕ ਲਿਬਰਲ ਪਾਰਟੀ ਨੇ ਬਹੁਮਤ ਹਾਸਲ ਕਰ ਲਿਆ ਹੈ। ਜਨਤਕ ਪ੍ਰਸਾਰਕ ਸੀ ਬੀ ਸੀ ਅਤੇ ਸੀ ਟੀ ਵੀ ਨਿਊਜ਼ ਦੋਨਾਂ ਨੇ ਅਨੁਮਾਨ ਲਗਾਇਆ ਕਿ ਲਿਬਰਲ ਕੈਨੇਡਾ ਦੀ ਅਗਲੀ ਸਰਕਾਰ ਬਣਾਏਗੀ। ਤੁਹਾਨੂੰ ਦੱਸ ਦਈਏ ਕਿ ਨਤੀਜੇ ਦਰਸਾਉਂਦੇ ਹਨ ਕਿ ਲਿਬਰਲ ਪਾਰਟੀ ਵੋਟਰਾਂ ਨੂੰ ਇਹ ਯਕੀਨ ਦਿਵਾਉਣ ਦੇ ਵਿੱਚ ਸਫਲ ਰਹੀ ਹੈ ਕਿ ਆਰਥਿਕ ਸੰਕਟਾਂ ਦੇ ਪ੍ਰਬੰਧਕਾਂ ਵਿੱਚ ਮਾਰਕ ਕਾਰਨੀ ਦਾ ਤਜਰਬਾ ਇਸ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਸਾਹਮਣਾ ਕਰਨ ਲਈ ਤਿਆਰ ਕਰਦਾ ਹੈ। ਹੁਣ ਵੇਖਣਾ ਹੋਏਗਾ, ਬਸ ਥੋੜੀ ਦੇਰ ਤੱਕ ਜਿਹੜੇ ਨਤੀਜੇ ਉਹ ਸਭ ਦੇ ਸਾਹਮਣੇ ਹੋਣਗੇ। ਔਰ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਅ, ਕਾਫੀ ਜਿਹੜੇ ਰੁਝਾਨ ਜਿਹੜੇ ਨੇ ਉਹ ਆਣੇ ਚਾਲੂ ਹੋ ਚੁੱਕੇ ਨੇ, ਕਿਉਂਕਿ ਕਿਉਂਕਿ ਫਸਵਾਂ ਜਿਹੜਾ ਆ ਉਹ ਅ, ਮੁਕਾਬਲਾ ਚੱਲਦਾ ਪਿਆ ਹੈ ਲਿਬਰਲ ਪਾਰਟੀ ਅਤੇ ਕੰਜ਼ਰਵੇਟਿਵ ਪਾਰਟੀ ਦੇ ਵਿੱਚ। ਔਰ ਇਸ ਤੋਂ ਇਲਾਵਾ ਕਈ ਹੋਰ ਜਿਹੜੇ ਦਾਅਵੇਦਾਰ ਇਸ ਅ, ਚੋਣ ਮੈਦਾਨ 'ਚ ਉਤਰੇ ਨੇ, ਤਾਂ ਉਹਨਾਂ ਦੀ ਜਿਹੜੀ ਕਿਸਮਤ ਆ ਉਹ ਵੀ ਥੋੜੀ ਦੇਰ ਤੱਕ ਪਤਾ ਚੱਲ ਜਾਵੇਗੀ।